ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਭ ਇੱਕ ਵਾਰ ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਸਭ ਇੱਕ ਵਾਰ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ।
ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ।
ਸਤਿਗੁਰੂ ਜਗਜੀਤ ਸਿੰਘ ਜੀ ਦੀ ਇੱਕ ਬੜੀ ਹੀ ਪਿਆਰੀ ਬੰਦਿਸ਼ ਜੋ ਗਾਇਆ ਕਰਦੇ ਸਨ, ਉਹ ਹਰ ਇੱਕ ਨਾਮਧਾਰੀ ਦੀ ਮਨੋਦਸ਼ਾ ਨੂੰ ਬੜਾ ਹੀ ਬਾਖੂਬੀ ਬਿਆਨ ਕਰਦੀ ਏ। ਉਸ ਬੰਦਿਸ਼ ਦੇ ਬੋਲ ਨੇ: ਆਵਨ ਕਹਿ ਗਏ ਅਜਹੂ ਨਾ ਆਏ, ਆਵਨ ਕੇ ਦਿਨ ਬੀਤੇ, ਲਿਖ ਲਿਖ ਚਿੱਠੀਆਂ ਪੀਆ ਵੱਲ ਭੇਜੂੰ, ਹਮ ਹਾਰੇ ਤੁਮ ਜੀਤੇ। ਸੋ ਕੁਛ ਇਸੇ ਤਰ੍ਹਾਂ ਦੀ ਹੀ ਮਨੋਦਸ਼ਾ ਹਰ ਇੱਕ ਨਾਮਧਾਰੀ ਦੀ ਏ, ਜਿਨ੍ਹਾਂ ਨੇ ਸਤਿਗੁਰੂ ਰਾਮ ਸਿੰਘ ਜੀ ਦੇ ਦਰਸ਼ਨਾਂ ਦੀ ਉਡੀਕ ਲਾਈ, ਪਰਸੋਂ ਦਾ ਮਨ ਨੂੰ ਹੌਸਲਾ ਦਿੱਤਾ, ਪਰ ਬਰਸੋਂ ਬੀਤ ਗਏ, ਉਹ ਪਰਸੋਂ ਨਾ ਆਈ। ਸੋ ਅੱਜ ਸਤਿਗੁਰੂ ਰਾਮ ਸਿੰਘ ਜੀ ਦੀ ਯਾਦ ਵਿੱਚ ਹੀ ਅਸੀਂ ਇੱਕ ਅਵਧੀ ਬੋਲੀ ਦੇ ਵਿੱਚ ਕਵਾਲੀ ਗਾਉਣ ਦੀ ਕੋਸ਼ਿਸ਼ ਕਰਾਂਗੇ।
ਇਸ ਦਾ ਦ੍ਰਿਸ਼ ਵਰਣਨ ਹੈ ਕਿ ਮੰਨ ਲਓ ਕਿ ਅੱਜ ਸਾਰੀ ਸਾਧ ਸੰਗਤ ਦੀ ਸੇਵਾ ਸਿਮਰਨ, ਨਾਮ ਬਾਣੀ, ਆਸਾਂ ਤੇ ਅਰਦਾਸਾਂ ਨੂੰ ਭਾਗ ਲੱਗ ਜਾਣ। ਅੱਜ ਸਤਿਗੁਰੂ ਰਾਮ ਸਿੰਘ ਜੀ ਕਿਰਪਾ ਕਰਨ, ਸਾਰੀ ਸਾਧ ਸੰਗਤ ਵਿੱਚ ਆਣ ਕੇ ਦਰਸ਼ਨ ਦੇਣ, ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ਣ, ਤੇ ਫਿਰ ਸਾਧ ਸੰਗਤ ਕਿੱਦਾਂ ਦੇ ਮੰਗਲ ਗਾਉਂਦੀ ਏ, ਕਿੱਦਾਂ ਦੀ ਖੁਸ਼ੀ ਮਨਾਉਂਦੀ ਏ। ਆਓ ਇਸ ਕਵਾਲੀ ਰਾਹੀਂ ਬੜੇ ਪਿਆਰ ਨਾਲ ਸਰਵਣ ਕਰੀਏ। ਆ ਆ ਰਾਜਾ ਜੀ ਮਹਾਰਾਜਾ ਜੀ, ਓ ਰਾਜਾ ਜੀ ਮਹਾਰਾਜਾ ਜੀ, ਤੁਮ ਬੜੋ ਗਰੀਬ ਨਿਵਾਜ।
ਰਾਜਾ ਜੀ ਮਹਾਰਾਜਾ ਜੀ, ਤੁਮ ਬੜੋ ਗਰੀਬ ਨਿਵਾਜ।
ਮੋਰੇ ਚੀਨੀ ਕੇ ਮੋਰੇ ਚੀਨੀ ਕੇ ਅਸਵਾਰ ਗੁਰੂ, ਤੁਮ ਬਹੁਤ ਗਰੀਬ ਨਿਵਾਜ।
ਮੋਰੇ ਮੋਰੇ ਚੀਨੀ ਕੇ ਅਸਵਾਰ ਗੁਰੂ, ਤੁਮ ਬਹੁਤ ਗਰੀਬ ਨਿਵਾਜ।
ਮੈਂ ਕੂਕਰ ਆਪ ਕੇ ਦਵਾਰ ਕਾ, ਓ ਮੋਰੀ ਅੰਤ ਤੁਮਹੀ ਕੋ ਲਾਜ।
ਮੈਂ ਕੂਕਰ ਮੈਂ ਕੂਕਰ ਆਪਕੇ ਦਵਾਰ ਕਾ ਮੋਰੀ ਅੰਤ ਤੁਮੀ ਕੋ ਲਾਜ।
ਅਰੇ ਔਗਨ ਹਮਰੇ ਗੁਣ ਤੁਮਰੇ, ਔਗਨ ਹਮਰੇ ਗੁਣ ਤੁਮਰੇ, ਇਹ ਤੋ ਜਾਣਤ ਸਭ ਸੰਸਾਰ। ਆਪਣੀ ਕਰਨੀ ਪਰ ਤਰੂੰ ਤੋ ਕੈਸੇ ਉਤਰੂੰ ਪਾਰ।
ਆਪਣੀ ਆਪਣੀ ਕਰਨੀ ਪਰ ਤਰੂੰ ਤੋ ਕੈਸੇ ਉਤਰੂੰ।
ਭੂਲ ਭੂਲ ਕੀ ਭੂਲ ਭੂਲ ਕੀ ਭੂਲ ਭਈ, ਭਲਾ ਮੈਂ ਭੂਲੀ ਕਬ ਤੋ ਹੈ। ਅਰੇ ਮੈਂ ਭੂਲੀ ਤੋ ਭੂਲ ਗਈ, ਪਰ ਤੁਮ ਮਤ ਭੁਲਿਓ ਮੋਹੇ।
ਭੂਲ ਭੂਲ ਕੀ ਭੂਲ ਭਈ, ਭਲਾ ਮੈਂ ਭੂਲੀ ਕਬ ਤੋਹੇ। ਮੈਂ ਭੂਲੀ ਤੋ ਭੂਲ ਭਈ, ਪਰ ਤੁਮ ਮਤ ਭੂਲਿਓ ਮੋਹੇ।
ਧਨ ਧਨ ਭਾਗ ਹੈ ਮੇਰਾ ਸਜਣੀ,
ਹਾਂ, ਧਨ ਧਨ ਭਾਗ ਹੈ ਮੇਰਾ ਸਜਣੀ।
ਧਨ ਧਨ ਭਾਗ, ਧਨ ਧਨ ਭਾਗ, ਧਨ ਧਨ ਭਾਗ,
ਹਾਂ, ਧਨ ਧਨ ਭਾਗ ਹੈ।
ਆ ਧਨ ਧਨ ਭਾਗ ਹੈ ਮੇਰੋ ਸਜਣੀ, ਆਜ ਪਿਆ ਮੋਰੇ ਘਰ ਮੇਂ ਆਏ। ਹੇਰੀ ਸਖੀ ਰੇ ਮੋਰੇ ਸਤਿਗੁਰ ਆਏ, ਹੇਰੀ ਸਖੀ ਰੇ ਮੋਰੇ ਸਤਿਗੁਰ
ਆਏ।
ਹੇਰੀ ਸਖੀ ਰੇ ਮੋਰੇ ਸਤਿਗੁਰ ਆਏ, ਹੇਰੀ ਸਖੀ ਰੇ ਮੋਰੇ ਸਤਿਗੁਰ ਆਏ। ਆਹ ਭਾਗ ਲਗੇ ਮੋਰੇ ਆਂਗਨ ਕੋ, ਹੇਰੀ ਸਖੀ ਰੇ ਮੋਰੇ ਸਤਿਗੁਰ ਆਏ। ਭਾਗ ਲਗੇ ਮੋਰੇ ਆਂਗਨ ਕੋ, ਹੇਰੀ ਸਖੀ ਰੇ ਮੋਰੇ
ਸਤਿਗੁਰ ਆਏ। ਭਾਗ ਲਗੇ ਮੋਰੇ ਆਂਗਨ ਕੋ,
ਹੇਰੀ ਸਖੀ ਰੇ
ਸਤਿਗੁਰ ਆਏ। ਭਾਗ ਲਗੇ ਮੋਰੇ ਆਂਗਨ ਕੋ, ਭਾਗ ਲਗੇ ਮੋਰੇ ਆਂਗਨ ਕੋ।
ਹੇਰੀ ਸਖੀ ਰੇ ਮੋਰੇ
ਸਤਿਗੁਰ ਆਏ। ਭਾਗ ਲਗੇ ਮੋਰੇ ਆਂਗਨ ਕੋ,
ਹੇਰੀ ਸਖੀ ਰੇ ਮੋਰੇ ਸਤਿਗੁਰ
ਆਏ। ਭਾਗ ਲਗੇ ਮੋਰੇ ਆਂਗਨ ਕੋ।
ਹੇਰੀ ਸਖੀ ਰੀ ਮੋਰੇ ਸਤਿਗੁਰ ਆਏ,
ਹੇਰੀ ਸਖੀ ਰੀ ਮੋਰੇ ਸਤਿਗੁਰ ਆਏ।
ਹੇਰੀ ਸਖੀ ਰੀ ਮੋਰੇ
ਸਤਿਗੁਰ ਆਏ।
ਭਾਗ ਲਗੇ ਮੋਰੇ ਆਂਗਨ ਕੋ,
ਭਾਗ ਲਗੇ ਮੋਰੇ ਆਂਗਨ ਕੋ,
ਭਾਗ ਲਗੇ ਮੋਰੇ ਆਂਗਨ ਕੋ,
ਭਾਗ ਲਗੇ ਮੋਰੇ ਆਂਗਨ ਕੋ।
ਆਪਣੇ ਪਿਆ ਕੇ ਮੈਂ ਬਲ ਬਲ ਜਾਊਂ,
ਆਪਣੇ ਪਿਆ ਕੇ ਮੈਂ ਬਲ ਬਲ ਜਾਊਂ।
ਆਹ ਚਰਨ ਲਗਾ ਯਾ ਨਿਰਧਨ ਕੋ,
ਆਪਣੇ ਪਿਆ ਕੇ ਮੈਂ ਬਲ ਬਲ ਜਾਊਂ।
ਚਰਨ ਲਗਾ
ਯਾ ਨਿਰਧਨ ਕੋ,
ਆਪਣੇ ਪਿਆ ਕੇ
ਮੈਂ ਬਲ ਬਲ ਜਾਊਂ।
ਤੋਰੇ ਬਲ ਬਲ ਜਾਊਂ, ਤੋਰੇ ਬਲ ਬਲ ਜਾਊਂ,
ਤੋਰੇ ਬਲ ਬਲ ਜਾਊਂ, ਤੋਰੇ ਬਲ ਬਲ ਜਾਊਂ, ਤੋਰੇ ਬਲ ਬਲ ਜਾਊਂ, ਤੋਰੇ ਬਲ ਬਲ ਜਾਊਂ, ਤੋਰੇ ਬਲ ਬਲ ਜਾਊਂ, ਤੋਰੇ ਬਲ ਬਲ ਜਾਊਂ।
ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ,
ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ।
ਚੀਨੀ ਵਾਲੜੇ ਤੋਰੇ ਬਲ ਬਲ ਜਾਊਂ, ਦਿਨ ਰੈਨ ਤੇ ਹਾਰੇ ਗੁਣ ਗਾਊਂ ਮੈਂ ਤੋਰੇ
ਬਲ ਬਲ ਜਾਊਂ, ਤੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ।
ਯਤੀ ਉਤ ਭਟਕਤ ਉਮਰ ਗਵਾਈ ਮੋਰ ਪੀਆ,
ਇਤ ਉਤ ਭਟਕਤ ਉਮਰ ਗਵਾਈ।
ਇਤੀ ਉਤ ਭਟਕਤ ਉਮਰ ਗਵਾਈ, ਸੁਖ ਕਾ ਦੇਤ ਨ ਰਸਤਾ ਦਿਖਾਈ,
ਸੁਖ ਕਾ ਦੇਤ ਨ ਰਸਤਾ ਦਿਖਾਈ।
ਆਹ ਬਿਪਤਾ ਕੀ ਮਾਰੀ ਤੋਰੇ ਚਰਨੋਂ ਮੈਂ ਆਈ, ਮੈਂ
ਬਿਪਤਾ ਕੀ ਮਾਰੀ ਤੋਰੇ ਚਰਨੋਂ ਮੈਂ ਆਈ।
ਅਬ ਟਾਲੋਗੇ ਵੀ ਤੋ ਮੈਂ ਨਾ ਹੈ ਟਲੂੰਗੀ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ,
ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ। ਆ ਆ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ,
ਬਲ ਬਲ ਜਾਊਂ, ਬਲ ਬਲ ਜਾਊਂ ਮੈਂ ਤੋਰੇ ਰੰਗ ਰਜਵਾ, ਆਪਣੀ ਸੀ ਰੰਗ ਦੀ ਨੀਰੇ ਮੋਸੇ ਨੈਣਾ ਮਿਲਾਈ ਕੇ ਤੋਰੇ
ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ।
ਉਹ ਮੈਨੂੰ ਸ਼ੌਂਕ ਮਾਹੀ ਦੇ ਦੀਦਾਰ ਦਾ,
ਮੈਨੂੰ ਸ਼ੌਂਕ ਮਾਹੀ ਦੇ ਦੀਦਾਰ ਦਾ,
ਮੈਨੂੰ ਸ਼ੌਂਕ ਮਾਹੀ ਦੇ ਦੀਦਾਰ ਦਾ,
ਮੈਨੂੰ ਸ਼ੌਂਕ ਮਾਹੀ ਦੇ ਦੀਦਾਰ ਦਾ।
ਮੁਖ ਰੱਬ ਦਾ ਏ ਮੁਖ ਸਰਕਾਰ ਦਾ ਜੀ ਤੋਰੇ
ਬਲ ਬਲ ਜਾਊਂ, ਮੋਰੇ ਚੀਨੀ ਅਸਵਾਰ ਤੋਰੇ ਬਲ ਬਲ ਜਾਊਂ,
ਮੋਰੇ ਹਿਰਦੇ ਸਮਰਾਟ ਤੋਰੇ ਬਲ ਬਲ ਜਾਊਂ,
ਮੋਰੇ ਹਿਰਦੇ ਸਮਰਾਟ ਤੋਰੇ ਬਲ ਬਲ ਜਾਊਂ,
ਮੋਰੇ ਪਰਦੇਸੀ ਪ੍ਰੀਤਮ ਤੋਰੇ ਬਲ ਬਲ ਜਾਊਂ,
ਮੋਰੇ ਪਰਦੇਸੀ ਪ੍ਰੀਤਮ ਤੋਰੇ ਬਲ ਬਲ ਜਾਊਂ,
ਤੋਰੇ ਬਲ ਬਲ ਜਾਊਂ, ਤੋਰੇ ਬਲ ਬਲ ਜਾਊਂ, ਤੋਰੇ ਬਲ ਬਲ
ਜਾਊਂ, ਤੋਰੇ ਬਲ ਬਲ ਜਾਊਂ,
ਆਪਣੇ ਪਿਆ ਕੇ ਬਲ ਬਲ ਜਾਊਂ,
ਆਪਣੇ ਪਿਆ ਕੇ ਬਲ ਬਲ ਜਾਊਂ,
ਆਹ ਚਰਨ ਲਗਾ ਯਾ ਨਿਰਧਨ ਕੋ,
ਆਪਣੇ ਪਿਆ ਕੇ ਬਲ ਬਲ ਜਾਊਂ, ਚਰਨ ਲਗਾਇਆ ਨਿਰਧਨ ਕੋ, ਆਪਣੇ ਪਿਆ ਕੇ ਬਲ ਬਲ ਜਾਊਂ, ਚਰਨ ਲਗਾਇਆ ਨਿਰਧਨ ਕੋ।
ਮੈਂ ਤੋ ਖੜੀ ਥੀ ਆਸ ਲਗਾਏ,
ਮੈਂ ਤੋ ਖੜੀ ਥੀ ਆਸ ਲਗਾਏ, ਮੈਂ ਤੋ ਖੜੀ ਥੀ ਆਸ ਲਗਾਏ,
ਮੈਂ ਤੋ ਖੜੀ ਥੀ ਖੜੀ ਥੀ, ਮੈਂ ਤੋ
ਖੜੀ ਥੀ ਖੜੀ ਥੀ, ਮੈਂ ਤੋ ਖੜੀ ਥੀ ਖੜੀ ਥੀ, ਮੈਂ ਤੋ ਖੜੀ ਥੀ ਖੜੀ ਥੀ,
ਆਹ ਮੈਂ ਤੋ ਖੜੀ ਥੀ ਆਸ ਲਗਾਏ,
ਮੈਂ ਤੋ ਖੜੀ ਥੀ ਆਸ ਲਗਾਏ,
ਮਹਿੰਦੀ ਕਜਰਾ ਮਾਂਗ ਸਜਾਏ,
ਮਹਿੰਦੀ ਕਜਰਾ ਮਾਂਗ ਸਜਾਏ,
ਆਪਣੇ ਪਿਆ ਕੀ ਦੇਖ ਸੁਰਤੀਆ,
ਆਪਣੇ ਪਿਆ ਕੀ ਦੇਖ ਸੁਰਤੀਆ,
ਹਾਰ ਗਈ ਮੈਂ ਤਨ ਮਨ ਕੋ,
ਆਪਣੇ ਪਿਆ ਕੀ ਦੇਖ ਸੁਰਤੀਆ, ਹਾਰ ਗਈ ਮੈਂ ਤਨ ਮਨ ਕੋ, ਆਪਣੇ ਪਿਆ ਕੀ ਦੇਖ ਸੁਰਤੀਆ, ਹਾਰ ਗਈ ਮੈਂ
ਹਾਰ ਗਈ ਮੈਂ ਤਨ ਮਨ ਕੋ, ਤਨ ਮਨ ਕੋ, ਤਨ ਮਨ ਕੋ, ਆਪਣੇ ਪਿਆ
ਕੀ ਦੇਖ ਸੁਰਤੀਆ, ਹਾਰ ਗਈ ਮੈਂ ਤਨ ਮਨ ਕੋ,
ਆਪਣੇ ਪਿਆ
ਕੀ ਦੇਖ ਸੁਰਤੀਆ, ਹਾਰ ਗਈ ਮੈਂ ਤਨ ਮਨ ਕੋ,
ਆਪਣੇ ਪਿਆ ਕੀ ਦੇਖ ਸੁਰਤੀਆ, ਹਾਰ ਗਈ ਮੈਂ ਤਨ ਮਨ ਕੋ, ਤਨ ਮਨ ਕੋ, ਤਨ ਮਨ ਕੋ, ਆਪਣੇ ਪਿਆ
ਕੀ ਦੇਖ ਸੁਰਤੀਆ, ਹਾਰ ਗਈ ਮੈਂ ਤਨ ਮਨ ਕੋ, ਆਪਣੇ ਪਿਆ ਕੀ ਦੇਖ ਸੁਰਤੀਆ।
ਹਾਰ ਗਈ ਮੈਂ ਤਨ ਮਨ ਕੋ।
ਜਿਸ ਕਾ ਪੀ ਸੰਗ ਬੀਤੇ ਸਾਵਨ,
ਜਿਸ ਕਾ ਪੀ ਸੰਗ ਬੀਤੇ ਸਾਵਨ, ਜਿਸ ਕਾ ਪੀ ਸੰਗ ਬੀਤੇ ਸਾਵਨ,
ਓ ਉਸ ਦੁਲਹਨ ਕੀ ਰੈਨ ਸੁਹਾਗਨ,
ਉਸ ਦੁਲਹਨ ਕੀ ਰੈਨ ਸੁਹਾਗਨ।
ਜਿਸ ਸਾਵਨ ਮੇ ਪਿਆ ਘਰ ਨਾਹੀ,
ਜਿਸ ਸਾਵਨ ਮੇ ਪਿਆ ਘਰ ਨਾਹੀ,
ਜਿਸ ਸਾਵਨ ਮੇ ਪਿਆ ਘਰ ਨਾਹੀ,
ਜਿਸ ਸਾਵਨ ਮੇ ਪਿਆ ਘਰ ਨਾਹੀ।
ਆਹ ਆਗ ਲਗੇ ਉਸ ਸਾਵਨ ਕੋ,
ਜਿਸ ਸਾਵਨ ਮੇ ਪਿਆ ਘਰ ਨਾਹੀ, ਆਗ ਲਗੇ ਉਸ ਸਾਵਨ ਕੋ, ਜਿਸ ਸਾਵਨ ਮੇ ਪਿਆ ਘਰ ਨਾਹੀ, ਆਗ ਲਗੇ ਉਸ ਸਾਵਨ ਕੋ, ਜਿਸ ਸਾਵਨ ਮੇ ਪਿਆ ਘਰ ਨਾਹੀ, ਆਗ ਲਗੇ ਉਸ ਸਾਵਨ ਕੋ, ਜਿਸ ਸਾਵਨ ਮੇ ਪਿਆ ਘਰ ਨਾਹੀ।
ਮੋਰੇ ਪਿਆ ਘਰ ਨਾਹੀ, ਮੋਰੇ ਪਿਆ ਘਰ ਨਾਹੀ,
ਮੋਰੇ ਪਿਆ ਘਰ ਨਾਹੀ, ਮੋਰੇ ਪਿਆ ਘਰ ਨਾਹੀ,
ਮੋਰੇ ਪਿਆ ਘਰ
ਨਾਹੀ, ਮੋਰੇ ਪਿਆ ਘਰ ਨਾਹੀ, ਮੋਰੇ ਪਿਆ ਘਰ ਨਾਹੀ, ਮੋਰੇ ਪਿਆ ਘਰ ਨਾਹੀ,
ਮੋਰੇ ਪਿਆ ਘਰ ਨਾਹੀ, ਮੋਰੇ ਪਿਆ ਘਰ ਨਾਹੀ,
ਮੋਰੇ ਪਿਆ ਘਰ ਨਾਹੀ, ਮੋਰੇ ਪਿਆ ਘਰ ਨਾਹੀ, ਮੋਰੇ ਪਿਆ ਘਰ ਨਾਹੀ, ਮੋਰੇ ਪਿਆ ਘਰ ਨਾਹੀ, ਮੋਰੇ ਪਿਆ ਘਰ ਨਾਹੀ, ਮੋਰੇ ਪਿਆ ਘਰ ਨਾਹੀ,
ਆ ਰੇ ਮ ਪ ਨੀ ਸਾ ਰੇ ਮ ਗ ਰੇ ਨੀ ਦਾ ਪ ਦਾ ਮ ਗ ਰੇ। ਪ ਮ ਗ ਰੇ ਸਾ ਰੇ ਨੀ ਸਾ, ਪ ਮ ਗ ਰੇ ਸਾ ਰੇ ਨੀ ਸਾ ਸਾ ਨੀ ਸਾ ਸਾ ਨੀ ਸਾ, ਪ ਮ ਗ ਰੇ ਸਾ ਰੇ ਨੀ ਸਾ ਸਾ ਨੀ ਸਾ ਸਾ ਨੀ ਸਾ, ਪ ਮ ਗ ਰੇ ਸਾ ਰੇ ਨੀ ਸਾ ਨੀ ਸਾ ਨੀ ਸਾ, ਪ ਮ ਗ ਰੇ ਸਾ ਰੇ ਨੀ ਸਾ ਨੀ ਸਾ ਨੀ ਸਾ, ਪ ਮ ਗ ਰੇ ਸਾ ਰੇ ਨੀ ਸਾ ਸਾ ਰੇ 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 ਰੇ ਨੀ ਸਾ ਸਾ ਨੀ ਸਾ ਰੇ ਸਾ ਨੀ ਸਾ ਸਾ ਨੀ ਸਾ ਰੇ ਸਾ ਨੀ ਸਾ ਸਾ ਨੀ ਸਾ ਰੇ ਸਾ ਨੀ ਸਾ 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 ਰੇ ਰੇ ਸਾ ਸਾ ਮ ਮ ਰੇ ਰੇ ਪ ਪ ਮ ਪ ਨੀ ਨੀ ਪ ਪ ਨੀ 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 ਨੀ।
ਆ ਆ ਮੋਰੇ ਪਿਆ, ਮੋਰੇ ਪਿਆ, ਮੋਰੇ ਪਿਆ, ਮੋਰੇ ਪਿਆ, ਮੋਰੇ ਪਿਆ।
ਆ ਮੋਰੇ ਪਿਆ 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 ਮੋਰੇ ਪਿਆ ਪਿਆ ਪਿਆ
ਪਿਆ। ਮੋਰੇ ਪਿਆ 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 ਮੋਰੇ ਪਿਆ ਪਿਆ ਪਿਆ
ਮੋਰੇ ਪਿਆ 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 ਮੋਰੇ ਪਿਆ ਪਿਆ ਪਿਆ
ਮੋਰੇ ਪਿਆ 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 ਮੋਰੇ ਪਿਆ ਪਿਆ
ਮੋਰੇ ਪਿਆ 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 ਮੋਰੇ ਪਿਆ ਪਿਆ ਪਿਆ
ਮੋਰੇ ਪਿਆ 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 ਮੋਰੇ ਪਿਆ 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 ਮੋਰੇ ਪਿਆ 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 ਮੋਰੇ ਪਿਆ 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 ਮੋਰੇ
ਆ ਸੱਜਣ ਤੇਰੇ ਰਾਹੀ ਬੈਠੇ ਬਾਲ ਨੈਣਾ ਦੇ ਦੀਵੇ, ਨਿਤ ਨਿਤ ਦਰਦ ਵਿਛੋੜਾ ਤੇਰਾ ਮੇਰਾ ਖੂਨ ਜਿਗਰ ਦਾ ਪੀਵੇ। ਉਹ ਤੇਰੀ ਦੀਦ ਉਮੀਦ ਹੈ ਜੀਣੇ ਦੀ, ਇੱਕ ਪਲ ਆਰਾਮ ਨਾ ਥੀਵੇ। ਮੋਰੇ
ਪਿਆ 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 ਮੋਰੇ ਪਿਆ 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 ਮੋਰੇ ਪਿਆ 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 ਮੋਰੇ ਪਿਆ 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 ਮੋਰੇ ਪਿਆ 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 ਮੋਰੇ ਪਿਆ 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 ਮੋਰੇ ਪਿਆ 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 ਮੋਰੇ ਪਿਆ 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 ਮੋਰੇ।
ਸੋਹਣੀ ਸੋਹਣੀ ਸੂਰਤ ਵਾਲੇ ਮੁੜ ਨਾ ਪਾਇਆ ਫੇਰਾ,
ਸੋਹਣੀ ਸੋਹਣੀ ਸੂਰਤ ਵਾਲੇ ਮੁੜ ਨਾ ਪਾਇਆ ਫੇਰਾ,
ਸੋਹਣੀ ਸੋਹਣੀ ਸੂਰਤ ਵਾਲੇ ਮੁੜ ਨਾ ਪਾਇਆ ਫੇਰਾ।
ਸੋਹਣੀ ਸੋਹਣੀ ਸੂਰਤ ਵਾਲੇ ਮੁੜ ਨਾ ਪਾਇਆ ਫੇਰਾ।
ਜਦ ਕੋਈ ਰਾਤ ਪਪੀਹਾ ਬੋਲੇ ਹਿਲ ਜਾਂਦਾ ਦਿਲ ਮੇਰਾ।
ਮੋਰੇ ਪਿਆ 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 ਮੋਰੇ ਪਿਆ ਪਿਆ ਪਿਆ। ਪਿਆ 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 ਮੋਰੇ ਪਿਆ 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 ਮੋਰੇ ਪਿਆ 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 ਮੋਰੇ ਪਿਆ ਪਿਆ ਪਿਆ
ਮੋਰੇ ਪਿਆ ਪਿਆ ਮੋਰੇ ਪਿਆ ਪਿਆ ਮੋਰੇ ਪਿਆ ਪਿਆ
ਮੋਰੇ ਪਿਆ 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 ਮੋਰੇ ਪਿਆ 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 ਮੋਰੇ ਪਿਆ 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 ਮੋਰੇ ਪਿਆ ਪਿਆ ਪਿਆ।
मैं बुरा हूँ या भला हूँ मेरी लाज को निभाना मोरे पिया।
मैं बुरा हूँ या भला हूँ मेरी लाज को निभाना।
मैं बुरा हूँ या भला हूँ मेरी लाज को निभाना, और मुझे जानता है सतगुर तेरे नाम से जमाना। मोरो जी मोरे
ਪਿਆ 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 ਮੋਰੇ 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 ਪਿਆ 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 ਮੋਰੇ।
जिस सावन में पिया घर नाही, जिस सावन में
ਪਿਆ ਘਰ ਨਾਹੀ,
जिस सावन में
ਪਿਆ ਘਰ ਨਾਹੀ,
आग लगे उस सावन को,
ਉਸ ਜਿਸ ਸਾਵਨ ਮੇਂ ਪਿਆ ਘਰ ਨਾਹੀ, ਆਗ ਲਗੇ ਉਸ ਸਾਵਨ ਕੋ। ਜਿਸ ਸਾਵਨ ਮੇਂ ਪਿਆ ਘਰ ਨਾਹੀ, ਆਗ ਲਗੇ ਉਸ ਸਾਵਨ ਕੋ।
अपने पिया को मैं किस गुण भाऊं,
ਆਪਣੇ ਪਿਆ ਕੋ ਮੈਂ ਕਿਸ ਗੁਣ ਭਾਊਂ,
लाज की मारी मर मर जाऊं,
ਲਾਜ ਕੀ ਮਾਰੀ ਮਰ ਮਰ ਜਾਊਂ।
अब तुम ही जतन करो कोई सजनी,
ਤੁਮ ਹੀ ਜਤਨ ਕਰੋ ਕੋਈ ਸਜਣੀ,
आछी लगूं मैं साजन को,
ਤੁਮ ਹੀ ਜਤਨ ਕਰੋ ਕੋਈ ਸਜਣੀ, ਆਛੀ ਲਗੂੰ ਮੈਂ ਸਾਜਨ ਕੋ। ਤੁਮ ਹੀ ਜਤਨ ਕਰੋ ਕੋਈ ਸਜਣੀ, ਆਛੀ ਲਗੂੰ ਮੈਂ ਸਾਜਨ ਕੋ।
ਰਾਈਆਂ ਨਗਰ ਕੇ ਰਾਜਨ ਆਏ,
ਰਾਇਆ ਨਗਰ ਕੇ ਰਾਜਨ ਆਏ,
ਰਾਈਆਂ ਨਗਰ ਕੇ
ਰਾਜਨ ਆਏ,
ਰਾਈਆਂ ਨਗਰ ਕੇ
ਰਾਜਨ ਆਏ,
ਭੈਣੀ ਸਾਹਿਬ ਕੇ ਰਾਜਨ ਆਏ,
ਭੈਣੀ ਸਾਹਿਬ ਕੇ ਰਾਜਨ ਆਏ, ਭੈਣੀ ਸਾਹਿਬ ਕੇ ਰਾਜਨ ਆਏ, ਭੈਣੀ ਸਾਹਿਬ ਕੇ
ਆਹ ਰਾਜਾ ਮਹਾਰਾਜਾ ਆਏ,
ਭੈਣੀ ਸਾਹਿਬ ਕੇ ਰਾਜਾ ਮਹਾਰਾਜਾ ਆਏ, ਭੈਣੀ ਸਾਹਿਬ ਕੇ ਰਾਜਾ ਮਹਾਰਾਜਾ ਆਏ,
ਰਾਜਾ ਮਹਾਰਾਜਾ ਆਏ, ਰਾਜਾ ਮਹਾਰਾਜਾ ਆਏ,
ਰਾਜਾ ਮਹਾਰਾਜਾ ਆਏ, ਰਾਜਾ ਮਹਾਰਾਜਾ ਆਏ,
ਰਾਜਾ ਮਹਾਰਾਜਾ ਆਏ,
ਰਾਜਾ ਮਹਾਰਾਜਾ ਆਏ, ਰਾਜਾ ਮਹਾਰਾਜਾ ਆਏ, ਰਾਜਾ ਮਹਾਰਾਜਾ ਆਏ।
ਮੋਰਾ ਰਾਜਾ ਭੈਣੀ ਸਾਹਿਬ ਕੇ ਰਾਜਨ ਆਏ, ਆਜ ਸਖੀ ਮੋਰੇ ਸਾਜਨ ਆਏ,
ਆਜ ਸਖੀ ਮੋਰੇ ਸਾਜਨ ਆਏ।
मैं झाड़ूंगी इन पलकन से,
ਮੈਂ ਝਾੜੂੰਗੀ ਇਨ ਪਲਕਨ ਸੇ,
मैं झाड़ूंगी इन पलकन से,
ਮੈਂ ਝਾੜੂੰਗੀ ਇਨ ਪਲਕਨ ਸੇ,
सतगुर जी के चरणन को,
ਮੈਂ ਝਾੜੂੰਗੀ ਇਨ ਪਲਕਨ ਸੇ, ਸਤਿਗੁਰ ਜੀ ਕੇ ਕੋ ਮੈਂ ਝਾੜੂੰਗੀ ਇਨ ਪਲਕਨ ਸੇ ਸਤਿਗੁਰ ਜੀ
ਕੇ ਚਰਨਨ ਕੋ ਮੈਂ ਝਾੜੂੰਗੀ
ਇਨ ਪਲਕਨ ਸੇ ਸਤਿਗੁਰ ਜੀ ਕੇ ਚਰਨਨ ਕੋ।
ਹੇਰੀ ਸਖੀ ਰੇ ਮੋਰੇ ਸਤਿਗੁਰ ਆਏ,
ਹੇਰੀ ਸਖੀ ਰੇ ਮੋਰੇ ਸਤਿਗੁਰ ਆਏ।
ਭਾਗ ਲਗੇ ਮੋਰੇ ਆਂਗਨ ਕੋ।